ਜੀ।
ਹਾਕਮਾਰੀ ਮਿੱਤਰਾਂ ਨੇ ਟਾਈਟਲ ਗੀਤ ਤਾਂ ਮੇਰਾ ਸੀ, ਪਰ ਉਹਦੇ 'ਚੋਂ ਜ਼ਿਆਦਾ ਗੀਤ ਚੱਲਿਆ ਸੀ ਦੇਵ ਤਰੀਕੇ ਵਾਲੇ ਦਾ, ਉਹ ਸੀ ਵੀ ਕਿੰਜ ਹੁੰਦਾ ਇਸ਼ਕ ਹੈ ਕਿਹੜੀ ਜਾਤ ਦਾ। ਇਹ ਉਹਨਾਂ ਵੇਲਿਆਂ ਦੇ ਵਿੱਚ ਤਾਂ ਇਸ ਤਰ੍ਹਾਂ ਦੇ ਗੀਤ ਪ੍ਰਵਾਨ ਹੋ ਜਾਂਦੇ ਸੀ, ਪਰ ਮੈਨੂੰ ਲੱਗਦਾ ਜੇ ਉਹੋ ਜਿਹਾ ਗੀਤ ਹੁਣ ਆਵੇ ਤਾਂ ਉਹਦੇ 'ਤੇ ਇਤਰਾਜ਼ ਉੱਠ ਖੜ੍ਹਨਗੇ, ਕਿਉਂਕਿ ਅਲੱਗ-ਅਲੱਗ ਜਾਤਾਂ ਦੇ ਉੱਤੇ ਵਿਅੰਗ ਕੱਸਿਆ ਹੋਇਆ ਸੀ, ਦੇਵ ਤਰੀਕੇ ਵਾਲੇ ਨੇ ਲਿਖਿਆ ਸੀਗਾ।
ਜੀ। ਜੀ। ਹੁਣ ਤੇ ਧਾਰਮਿਕ ਭਾਵਨਾਵਾਂ ਭੜਕ ਜਾਣੀਆਂ ਸੀ, 295 ਤਹਿਤ ਮੁਕੱਦਮਾ ਦਰਜ।
ਹਾਂਜੀ, ਹੁਣ ਨਹੀਂ ਇੱਦਾਂ ਦਾ ਕੀਤਾ ਜਾ ਸਕਦਾ।
ਮਤਲਬ ਲੋਕਾਂ 'ਚ ਉਸ ਸਮੇਂ ਪੇਸ਼ੈਂਸ ਸੀ, ਲੋਕੀ ਐਕਸੈਪਟ ਕਰ ਲੈਂਦੇ ਸੀ ਕਿ ਜਾਤਾਂ ਬਾਰੇ ਵੀ ਅਗਰ ਗਾਣਾ ਲਿਖਿਆ ਜਾਂਦਾ ਤਾਂ।
ਹਾਂਜੀ ਹਾਂਜੀ ਹਾਂਜੀ, ਉਦੋਂ ਇਸ ਗੱਲ ਨੂੰ ਇੰਜੋਏ ਕਰਦੇ ਸੀ। ਤੁਸੀਂ ਦੇਖੋ ਵੀ ਹਰੇਕ ਕਾਸਟ ਦੇ ਉੱਤੇ, ਜਾਤ ਦੇ ਉੱਤੇ ਵਿਅੰਗ ਬਣੇ ਆ, ਹੈ ਨਾ, ਮੁਹਾਵਰੇ ਬਣੇ ਆ। ਚਲੋ ਜੱਟ ਤਾਂ ਇਸ ਮਾਮਲੇ 'ਚ ਖੁੱਲ੍ਹੇ ਹੁੰਦੇ ਆ। ਲਓ ਜੱਟਾਂ ਬਾਰੇ ਹੀ ਦੋ ਗੱਲਾਂ ਮੈਂ ਦੱਸਦਾ ਵੀ ਦੋ ਮੁਹਾਵਰੇ ਬਣੇ ਹੋਏ ਆ। ਅਤੇ ਉਹ ਹੈ ਕਿ ਵੀ ਜੇ ਜੱਟ ਨਾ ਹੁੰਦੇ ਤਾਂ ਬੰਦਿਆਂ ਨੂੰ ਖੇਤੀ ਕਰਨੀ ਪੈਣੀ ਸੀ। ਇੱਕ ਮੁਹਾਵਰਾ ਇਹ ਬਣਿਆ ਹੋਇਆ ਵੀ ਜੇ ਜੱਟ ਨਾ ਹੁੰਦੇ ਨਾ, ਧੁੱਪ ਘਰਾਂ 'ਚ ਆ ਵੜਨੀ ਸੀ, ਵੀ ਇਹ ਖੇਤਾਂ ਦੇ ਵਿੱਚ ਹੀ ਉਹਨੂੰ ਜਜ਼ਬ ਕਰ ਲੈਂਦੇ ਆ।
ਜੀ।
ਹਰੇਕ ਖੇਤਰ ਬਾਰੇ, ਫੌਜੀਆਂ ਬਾਰੇ, ਹੈ ਨਾ, ਤਹਿਸੀਲਦਾਰਾਂ ਬਾਰੇ, ਪੁਲਿਸ ਵਾਲਿਆਂ ਬਾਰੇ ਆਪਣੇ ਫੋਕ ਭਰਿਆ ਪਿਆ ਇੱਦਾਂ ਦੇ ਟੋਟਕਿਆਂ ਦੇ ਨਾਲ।
ਜੀ।
ਅਤੇ ਉਹ ਮੈਂ ਇਹ ਦੱਸਦਾ ਸੀ ਵੀ ਜਦੋਂ ਹੁਣ jagmohan kaur ਦਾ ਜਿਹੜਾ ਤਜਰਬਾ ਸੀ, ਉਹ HMV ਦੀ ਰਿਕਾਰਡਿੰਗ ਸੀ, ਤਵਿਆਂ ਵਾਲੇ ਯੁੱਗ ਦੀ ਗਾਇਕਾ ਸੀਗੀ।
ਜੀ।
ਹੁਣ ਜਦੋਂ ਅਸੀਂ ਉਹਦੀਆਂ ਰਿਕਾਰਡਿੰਗਾਂ ਕੀਤੀਆਂ ਤਾਂ ਉਹ ਸਾਰਾ ਤੌਰ ਤਰੀਕੇ ਬਦਲੇ ਹੋਏ ਸੀਗੇ। ਤਾਂ ਉਦੋਂ ਜਿਹੜੀ ਰਿਕਾਰਡਿੰਗ ਸੀਗੀ HMV ਦੀ, ਉਹਦੇ ਵਿੱਚ ਇਹ ਹੁੰਦਾ ਸੀ ਵੀ ਮਿਥਿਆ ਹੋਇਆ ਟਾਈਮ ਹੁੰਦਾ ਸੀ ਤਵੇ ਦਾ, ਆਈਟਮ ਇੰਨੇ ਮਿੰਟ ਅਤੇ ਇੰਨੇ ਸਕਿੰਟ 'ਚ ਮੁਕਾਉਣੀ ਆ। ਜਦੋਂ ਇੱਕ ਰਿਹਰਸਲ ਦੇਖ ਲੈਂਦੇ ਸੀ ਵੀ ਕਿਸੇ ਇੱਕ ਗੱਲ ਨੂੰ ਫਿਰ ਦੋ ਵਾਰ ਨਾ ਕਹੋ ਜਾਂ ਇੱਕ ਵਾਰ ਕਹਿ ਲਓ, ਅਤੇ ਉਹ ਐਨ ਮਿਥੇ ਹੋਏ ਟਾਈਮ 'ਚ। ਇੱਥੇ ਹੁਣ ਖੁੱਲ੍ਹ ਹੋ ਗਈ, ਇੱਥੇ ਤਾਂ ਜ਼ਰੂਰੀ ਨਹੀਂ ਵੀ ਤਬਲਾ ਉਦੋਂ ਨਾਲ ਹੀ ਵੱਜੇ, ਤਬਲਾ ਬਾਅਦ 'ਚ ਵੀ ਵੱਜ ਸਕਦਾ, ਬੈਂਜੋ ਵੀ ਬਾਅਦ 'ਚ ਵੱਜ ਸਕਦੀ ਆ, ਅਲਗੋਜ਼ੇ ਵੀ ਬਾਅਦ 'ਚ ਪੈ ਸਕਦੇ ਆ।
ਬਾਅਦ 'ਚ ਬਸ।
ਅਤੇ ਹੁਣ ਉਹਦਾ jagmohan kaur ਕਿਉਂਕਿ ਸਟੇਜਾਂ ਦੀ ਬਹੁਤ ਧਨੀ ਸੀ, ਉਹਨੂੰ ਲੱਗੇ ਵੀ ਇਹ ਜਿਹੜਾ ਅਜੀਬ ਜਿਹਾ ਸੁਭਾਅ ਬਣ ਗਿਆ, ਬੰਧਨ ਜਿਹਾ ਹੋ ਗਿਆ। ਅਤੇ ਇਹ 'ਚ ਪਹਿਲਾਂ ਪਹਿਲਾਂ ਉਹਨੂੰ ਲੱਗਿਆ ਵੀ ਇਹ ਅਖਿਆਈ ਜਿਹੀ ਅਚਵੀ ਜਿਹੀ ਉਹਨੇ ਮਹਿਸੂਸ ਕੀਤੀ। ਅਤੇ ਫਿਰ ਖੈਰ ਕਿਉਂਕਿ ਕਲਾਕਾਰ ਕੋਲੇ ਤਾਂ ਸਾਰੇ ਇੱਦਾਂ ਦੇ ਗੁਣ ਢੰਗ ਤਰੀਕੇ ਹੁੰਦੇ ਆ।
ਜੀ।
ਅਤੇ ਉਹ ਹਾਕਮਾਰੀ ਮਿੱਤਰਾਂ ਨੇ CTC ਨੇ ਰਿਲੀਜ਼ ਕੀਤੀ ਇਸ਼ਕ ਤਮਾਸ਼ਾ, ਮੈਨੂੰ ਯਾਦ ਨਹੀਂ ਹੁਣ ਕਿਹੜੇ ਸੀ, ਲੁਧਿਆਣੇ ਦੀ ਕੰਪਨੀ ਸੀਗੀ, ਅਤੇ ਅੱਖ ਲੜ ਗਈ। ਅੱਛਾ, ਇਹ ਇੱਕ ਹੋਰ ਦੇਖੋ, ਸਾਡੇ ਲਈ ਇਹ ਬੜੀ ਪ੍ਰਾਪਤੀ ਸੀ ਕਿ jagmohan kaur ਸਾਥੋਂ ਸੀਨੀਅਰ ਸੀ, ਵੱਡੀ ਸੀ ਉਮਰ ਦੇ ਵਿੱਚ ਯਾਨੀ ਅਸੀਂ ਜਦੋਂ ਅਜੇ ਨਿਆਣੇ ਸੀ ਤਾਂ ਉਦੋਂ ਦੇਖਦੇ ਸੀਗੇ ਕਿ ਵੀ jagmohan kaur ਵੱਡੀ, ਨਰਿੰਦਰ ਬੀਬਾ, jagmohan kaur, ਸੁਰਿੰਦਰ ਕੌਰ, ਇਹ ਸਾਰੇ ਵੱਡੇ ਵੱਡੇ ਸੀਗੇ।
ਜੀ।
ਅਤੇ ਸਾਡਾ ਤਾਂ ਲੁਧਿਆਣੇ ਰਹਿੰਦਿਆਂ ਤਾਂ ਇੱਥੋਂ ਤੱਕ ਜਿੰਨਾ ਚਿਰ ਮੈਂ ਉੱਥੇ ਪੜ੍ਹਿਆ, ਇਹ ਵਰਮਾ ਬਿਲਡਿੰਗ 'ਚ ਰਹਿੰਦੇ ਹੁੰਦੇ ਸੀ, ਸਾਡੀ ਇਹੀ ਨਹੀਂ ਸੀ ਕਦੇ ਹੌਸਲਾ ਪਿਆ ਕਿ jagmohan kaur k deep ਨੂੰ ਜਾ ਕੇ ਮਿਲ ਲਈਏ, ਝਿਜਕਦੇ ਰਹਿ ਗਏ।
ਸਾਡੀ ਉਦੋਂ ਨੇੜਤਾ ਹੋਈ ਜਦੋਂ ਇਹ ਕੈਨੇਡਾ ਸ਼ਿਫਟ ਕਰ ਗਏ ਸੀ। ਇੱਕ ਵੱਡੇ ਦੌਰ ਤੋਂ ਬਾਅਦ, ਗਾਇਕੀ ਤੋਂ ਬਾਅਦ ਕੈਨੇਡਾ ਸ਼ਿਫਟ ਕਰ ਗਏ ਸੀ। ਕੈਨੇਡਾ ਤੋਂ ਜਦੋਂ ਵਾਪਸ ਆਏ ਨਾ ਤਾਂ ਦੁਬਾਰਾ ਸਟੇਜ ਪ੍ਰੋਗਰਾਮ ਇਹ ਫੜਨ ਲੱਗ ਗਏ।
ਜੀ, ਜੀ।
ਲੋਕਾਂ ਨੂੰ ਪਤਾ ਲੱਗ ਗਿਆ, ਨਾਂ ਬਹੁਤ ਵੱਡਾ ਸੀ ਇਹਨਾਂ ਨੇ, ਮਤਲਬ ਉਹੀ ਜਿਹੜਾ ਕਹਿੰਦੇ ਹੁੰਦੇ ਆ ਵੀ ਪਿੰਡ ਪਿੰਡ, ਸ਼ਹਿਰ ਸ਼ਹਿਰ ਦੇ ਵਿੱਚ ਪ੍ਰੋਗਰਾਮ ਕੀਤੇ ਸੀਗੇ।
ਜੀ।
ਅਤੇ ਉਦੋਂ ਸਾਨੂੰ ਲੱਗਿਆ ਵੀ jagmohan kaur ਨਾਲ ਇੱਦਾਂ ਗੱਲ ਕੀਤੀ ਜਾਵੇ। ਗੱਲ ਕੀਤੀ ਤਾਂ ਉਹਨਾਂ ਨੇ ਬੜਾ ਚੰਗਾ ਹੰਗਾਰਾ ਦਿੱਤਾ ਵੀ ਐਸੀ ਕੋਈ ਗੱਲ ਨਹੀਂ। ਅਸੀਂ ਰਿਕਾਰਡਿੰਗ ਕੀਤੀ ਪਹਿਲੀ ਕੈਸਟ ਦੀ ਅਤੇ ਫਿਰ ਉਹਨਾਂ ਨੂੰ ਪੁੱਛਿਆ ਕਿ ਬਈ ਜੀ ਪੇਮੈਂਟ ਦੱਸੋ। ਪਹਿਲਾਂ ਗੱਲ ਨਾ ਕੀਤੀ ਅਤੇ ਫਿਰ ਸਾਨੂੰ ਇਹ ਸੀ, ਸਾਨੂੰ ਇਸ ਗੱਲ ਦਾ ਚਾਅ ਸੀ ਕਿ jagmohan kaur ਨੇ ਮੇਰੇ ਗੀਤ ਗਾਏ ਆ, jagmohan kaur ਮੇਰੀ ਪ੍ਰੈਜੈਂਟੇਸ਼ਨ ਦੇ ਵਿੱਚ ਉਹਦੀ ਕੈਸਟ ਆਉਣੀ ਆ, ਐਡੀ ਵੱਡੀ ਸੀਨੀਅਰ ਗਾਇਕਾ, ਐਸਟੈਬਲਿਸ਼ ਸਟਾਰ ਸਿੰਗਰ ਆ ਅਤੇ ਉਹ ਐਸੀ ਦਲੇਰ ਔਰਤ ਸੀ, ਐਸਾ ਉਹਦਾ ਖੁੱਲ੍ਹਾ ਸੁਭਾਅ।
ਜੀ, ਜੀ।
ਉਹ ਕਹਿਣ ਲੱਗੀ ਵੀ ਮੈਨੂੰ ਦੁਬਾਰਾ ਪ੍ਰੋਗਰਾਮ ਪੈਣ ਲੱਗ ਗਏ, ਮੈਂ ਤਾਂ ਹੁਣ ਹਫ਼ਤੇ ਦੇ ਵਿੱਚ ਮੈਂ ਤਾਂ ਲੱਖ ਲੱਖ 2-2 ਲੱਖ ਕਮਾ ਲੈਂਦੀ ਹਾਂ, ਕੋਈ ਨਹੀਂ ਤੁਸੀਂ ਆ ਸਟੂਡੀਓ ਦਾ ਵੀ ਖਰਚਾ ਕੀਤਾ, ਕੰਪਨੀ ਵਾਲਿਆਂ ਨੂੰ ਦਿਓ ਤੁਸੀਂ, ਕੋਈ ਨਹੀਂ ਜੇ ਕੁਛ ਬਚੂਗਾ, ਜੇ ਕੋਈ ਵਧਣਗੇ ਤਾਂ ਦੇ ਦਿਓ। ਫਿਰ ਇੱਥੋਂ ਤੱਕ ਉਹਨੇ ਕਿਹਾ, ਅਸੀਂ ਕਿਹਾ ਨਹੀਂ ਜੀ ਤੁਸੀਂ ਦੱਸੋ ਜੋ ਤੁਸੀਂ ਕਹਿ ਦਿਓਗੇ। ਸਾਡਾ ਮਿਥਿਆ ਹੋਇਆ ਸੀਗਾ ਵੀ ਭਾਵੇਂ ਜਿੰਨੇ ਮਰਜ਼ੀ ਪੱਲਿਓਂ ਲੱਗ ਜਾਣ ਪਰ ਵੀ ਦੇਣੇ ਆ ਪੇਮੈਂਟ।
ਜੀ ਜੀ।
ਅਤੇ ਉਹਨੇ ਫਿਰ ਗੱਲ ਜਿੱਥੇ ਨਿਬੜੀ, ਉਹ ਕਹਿੰਦੀ ਬਈ ਵੀ ਜਿੰਨੇ ਕੁ ਤੁਸੀਂ ਦੇਣੇ ਚਾਹੁੰਦੇ ਹੋ, ਹੋ ਸਕਦਾ ਮੈਨੂੰ ਪ੍ਰਵਾਨ ਨਾ ਹੋਣ, ਅਤੇ ਜਿੰਨੇ ਕੁ ਮੈਂ ਫਿਰ ਮੰਗ ਲੈਣੇ ਆ, ਹੋ ਸਕਦਾ ਤੁਹਾਥੋਂ ਦੇ ਨਾ ਹੋਣ, ਇਸ ਲਈ ਇਹ ਬਹਿਸ ਖਤਮ ਕਰੋ, ਇਸ ਟੋਪਿਕ 'ਤੇ ਆਓ ਹੀ ਨਾ।
ਦੇਣਾ।
ਭੁੱਲਰ ਸਾਹਿਬ, ਪਹਿਲੀ ਕੈਸਟ ਦਾ ਵੀ ਉਹਨੇ ਸਾਥੋਂ ਕੁਛ ਨਹੀਂ ਲਿਆ, ਉਹਨੇ ਦੂਜੀ ਕੈਸਟ ਦਾ ਵੀ ਕੁਛ ਨਹੀਂ ਲਿਆ, ਉਹਨੇ ਤੀਜੀ ਕੈਸਟ ਦਾ ਵੀ ਕੁਛ ਨਹੀਂ ਲਿਆ। ਤਿੰਨੇ ਕੈਸਟਾਂ ਉਹਨੇ ਜਿਹੜੀਆਂ ਮਤਲਬ ਉਹਨੇ ਕਹਿ ਲਓ ਫਰੀ ਕੀਤੀਆਂ।
ਕੈਸਟਾਂ ਵਿਕੀਆਂ ਕਾਫੀ?
ਹਾਂਜੀ, ਕੈਸਟਾਂ ਬਹੁਤ ਵਿਕੀਆਂ। ਉਹ ਤਾਂ ਖੈਰ ਕੈਸਟਾਂ ਵਿੱਚ ਵਿਕਣ ਦੇ ਵਿੱਚ ਤਾਂ ਕਮਾਈ ਜਿਹੜੀ ਆ ਉਹ ਕੰਪਨੀਆਂ ਨੂੰ ਹੁੰਦੀ ਸੀਗੀ। ਸਾਨੂੰ ਇਹ ਸੀ ਵੀ ਜਿਹੜੇ ਸ਼ੌਕ ਦੇ ਤੰਦ ਪਾ ਰਹੇ ਹਾਂ, ਰੂਹਦਾਰੀ ਕਰ ਰਹੇ ਹਾਂ, ਜੇ ਸਾਡਾ ਲੱਗਿਆ ਵੀ ਮੁੜਿਆ ਆਵੇ ਉਹ ਵੀ ਬਹੁਤ ਆ। ਉਦੋਂ ਐਡੀਆਂ ਕੀਮਤਾਂ ਨਹੀਂ ਸੀ ਹੁੰਦੀਆਂ, ਮਤਲਬ ਰਿਕਾਰਡਿੰਗ 'ਤੇ ਵੀ ਬੜਾ ਖਰਚਾ ਨਹੀਂ ਸੀ ਆਉਂਦਾ, 20, 25, 30 ਹਜ਼ਾਰ ਉਹ 'ਤੇ ਖਰਚਾ ਆ ਗਿਆ। ਅਤੇ ਜੇ ਉਹਨਾਂ ਨੇ ਉਦੋਂ ਦੇ ਹਿਸਾਬ ਨਾਲ ਲਾਈਏ ਤਾਂ ਲੈਣਾ ਸੀ ਤਾਂ ਉਹਨਾਂ ਨੇ ਵੀ 20, 25, 30 ਹਜ਼ਾਰ, ਵੱਧ ਤੋਂ ਵੱਧ 50,000 ਲੈ ਲੈਂਦੇ।
ਇਸ ਤੋਂ ਜ਼ਿਆਦਾ ਨਹੀਂ ਉਦੋਂ ਰੇਟ।
ਹਾਂ, ਇੱਥੇ ਕੀ ਸੀ। ਅਤੇ ਦੂਸਰੀ ਗੱਲ, ਉਹਨਾਂ ਨਾਲ ਇਸ ਤਰ੍ਹਾਂ ਜਿਹੜੀ ਨਿੱਜੀ ਨੇੜਤਾ ਹੋਈ ਗਈ ਅਤੇ ਬਹੁਤ ਜਿੱਥੇ ਕਿਤੇ ਅਸੀਂ ਗੁਣਾਚੌਰ ਮੇਲਾ ਕਰਾਏ, ਉੱਥੇ jagmohan kaur ਜੀ ਨੂੰ ਸੱਦਦੇ ਹੁੰਦੇ ਸੀ। ਫਿਰ ਸਿੱਧਵਾਂ ਬੇਟ ਮੇਲਾ ਕਰਾਇਆ, ਉੱਥੇ ਉਹਨਾਂ ਨੇ ਆਉਣਾ। ਜਿਹੜਾ ਇੱਕ ਵਾਰ ਮੈਨੂੰ ਯਾਦ ਆ ਵੀ ਮੋਹਨ ਸਿੰਘ ਉਹਨਾਂ ਦੇ ਨਾਲ ਨਾਲ ਨਾ ਉਹਨਾਂ ਦੀ ਉਹ ਗੀਤ ਵੀ ਗਾਉਂਦੇ ਸੀ ਤੇ ਨਾਲ ਸ਼ੇਰੋ ਸ਼ਾਇਰੀ ਵੀ ਕਰਦੇ ਸੀ।
ਅੱਛਾ ਜੀ।
ਪੰਜਾਬੀ ਦੇ ਸ਼ੇਅਰ ਵੀ, ਹਿੰਦੀ ਉਰਦੂ ਦੇ ਸ਼ੇਅਰ ਵੀ ਤੇ ਵਿੱਚ ਵਿੱਚ ਇੰਗਲਿਸ਼ ਵੀ ਹੁੰਦੇ। ਅੱਛਾ, ਇੱਕ ਉਹ ਜਿਹੜਾ ਕਰ ਲੈਂਦੇ ਸੀਗੇ ਹਾਸਾ ਖੇਡਾ, ਮਤਲਬ ਉਹਨਾਂ ਨੇ mirza ਉਹਨਾਂ ਦੀ ਪੈਟ ਆਈਟਮ ਸੀ, mirza ਉਹਨਾਂ ਦਾ ਬਹੁਤ ਮਸ਼ਹੂਰ ਹੋਇਆ।
ਅੱਛਾ ਜੀ।
ਨਰਿੰਦਰ ਬੀਬਾ ਦਾ ਵੀ ਬਹੁਤ ਮਸ਼ਹੂਰ ਹੋਇਆ, ਗੁਰਮੀਤ ਬਾਵਾ ਦਾ ਵੀ ਬਹੁਤ ਮਸ਼ਹੂਰ ਹੋਇਆ ਤੇ jagmohan kaur ਦਾ ਵੀ। ਤਿੰਨ ਫੀਮੇਲ ਸਿੰਗਰਾਂ ਦਾ ਨਾ mirza ਇਹਨਾਂ ਨਾਲ ਜੁੜਿਆ ਹੋਇਆ। ਤੇ ਉਹਦੇ ਵਿੱਚ ਜਦੋਂ ਉਹਨੇ mirza ਗਾਉਣਾ ਤਾਂ ਉਹਦੇ ਵਿੱਚ ਜਿੱਥੇ ਇੱਕ ਲਾਈਨ ਆਉਂਦੀ ਆ ਨਾ ਬਈ ਗਲੀਆਂ ਹੋ ਜਾਣ ਸੁੰਨੀਆਂ ਵਿੱਚ mirza ਯਾਰ ਫਿਰੇ, ਕੁੱਤੀ ਮਰੇ ਫਕੀ ਕੁੱਤੀ ਮਰੇ ਜਿਹੜੀ ਚੌਂ ਚੌਂ ਨਿੱਤ ਕਰੇ।
ਯਾਰ ਫਿਰ ਕਰ ਕਰ।
ਤੇ ਉੱਥੇ ਉਹਨਾਂ ਨੇ ਗੀਤ ਰੋਕ ਕੇ ਅਕਸਰ ਸਟੇਜਾਂ 'ਤੇ ਕਹਿਣਾ ਬਈ ਇੱਕ ਤਾਂ ਹੱਥ ਖੜ੍ਹੇ ਕਰਕੇ ਦੱਸੋ ਕਿੰਨਿਆਂ ਕੁ ਨੇ ਜ਼ਿੰਦਗੀ 'ਚ ਇਸ਼ਕ ਕੀਤਾ ਹੋਇਆ।
ਅੱਛਾ।
ਤੇ ਕਈ ਮਨ ਚਲੇ ਕਰ ਦਿੰਦੇ ਸੀ, ਇੱਕ ਇੱਕ ਕੀ ਕਿਤੇ ਕਿਤੇ ਦੋ ਦੋ ਹੱਥ ਵੀ ਖੜ੍ਹੇ ਕਰ ਦਿੰਦੇ ਸੀ ਕਈ।
ਅੱਛਾ।
ਤੇ ਫਿਰ ਉਹਨੇ ਕਹਿਣਾ ਵੀ ਗੱਲ ਇਹ ਆ ਜਿਹੜਾ ਮਿਰਜ਼ੇ ਬਾਰੇ ਆ ਵੀ ਜਿਹੜਾ ਕੁੱਤੀ ਤੋਂ ਹੀ ਡਰ ਕੇ ਮੁੜ ਗਿਆ ਕਾਹਦਾ ਕਾਹਦਾ ਆਸ਼ਿਕ ਹੋਊਗਾ। ਉਹਨੇ ਜੇ ਕਹਿਣਾ ਇਹੋ ਜਿਹੇ ਆਸ਼ਿਕ ਤੇ ਖਿੱਚ ਕੇ ਮਾਰੇ ਥੱਪੜ, ਹੈਂ ਕਾਹਦਾ ਇਸ਼ਕ, ਤੂੰ ਇੰਨਾ ਵੀ ਨਹੀਂ ਕੁੱਤੀ ਨੂੰ ਨਹੀਂ ਪਰੇ ਹਟਾ ਸਕਿਆ, ਵਿੱਚ ਤੈਨੂੰ ਵੀ ਕੁੱਤੀ ਤੋਂ ਡਰ ਕੇ ਮੁੜ ਚੱਲਿਆ ਇੱਦਾਂ ਦਾ। ਅੱਛਾ, ਫਿਰ ਉਹਨਾਂ ਨੇ ਹੋਰ ਵੀ ਸ਼ੇਰੋ ਸ਼ਾਇਰੀ ਦੇ ਵਿੱਚ ਫਿਰ ਆਈ ਆਡੀਅੰਸ ਨੂੰ ਨਾਲ ਜੋੜ ਲੈਣਾ, ਬੜੀਆਂ ਗੱਲਾਂ, ਮਤਲਬ ਹੋਰ ਹਿੰਦੀ ਫਿਲਮ ਦੇ ਵਿੱਚ ਗੀਤ ਦੇ ਕੋਈ ਟੱਚ ਲਾ ਦੇਣੇ ਹੋਈ ਪੁਰਾਣੇ, ਕੋਈ ਲਤਾ ਦੇ, ਸ਼ਮਸ਼ਾਦ ਬੇਗਮ ਦੇ।
ਜੀ।
ਫਿਰ ਇੱਕ ਉਹ ਸੀ ਕਿ ਆਡੀਅੰਸ ਨੂੰ ਜਿਹੜਾ ਸੰਬੋਧਨ ਕਰ ਲੈਣਾ, ਤੇ ਜੇ ਇੱਕ ਥਾਂ 'ਤੇ ਇੱਕ ਪੁਲਿਸ ਅਫਸਰ ਨੇ ਉਹਨਾਂ ਨੂੰ ਥੱਲਿਓਂ ਇੱਕ ਮੇਲੇ ਦੇ ਵਿੱਚ ਨੋਟ ਦਿੱਤਾ, ਉਹਨਾਂ ਮਤਲਬ ਉਹਨਾਂ ਦਾ ਮਾਣ ਤਾਣ ਕਰਨ ਲਈ ਦਿੱਤਾ, ਤੇ ਉੱਥੇ ਵੀ ਉਹਨੇ ਉਹ ਇੱਦਾਂ ਦੇ ਕਮੈਂਟ ਬਹੁਤ ਉਹਨੂੰ ਆਉਂਦੇ ਸੀਗੇ ਵੀ ਆਹ ਦੇਖ ਲਓ ਪੁਲਿਸ ਨੂੰ ਮਾੜਾ ਕਹਿੰਦੇ ਪੁਲਿਸ ਬਦਨਾਮ ਕਰਦੇ ਹੋ, ਪੁਲਿਸ ਹਰ ਥਾਂ 'ਤੇ ਨਹੀਂ ਪੈਸੇ ਲੈਂਦੀ, ਕਈ ਥਾਵਾਂ 'ਤੇ ਪੁਲਿਸ ਵਾਲੇ ਪੈਸੇ ਦਿੰਦੇ ਵੀ ਆ। ਲੋਕਾਂ ਨੇ ਇਸ ਗੱਲ 'ਤੇ ਤਾੜੀ ਮਾਰ ਦੇਣੀ। k deep ਦੇ ਨਾਲ ਵੀ ਜਿਹੜਾ ਉਹਨਾਂ ਦਾ ਸੀਗਾ ਨਾ, ਜਿਹੜੀ ਜਿਵੇਂ ਸ਼ਹਿਰਾਂ ਦੇ ਵਿੱਚ ਇੱਕ ਹੁੰਦੇ ਆ ਸ਼ਹਿਰੀ ਜਿਹੇ ਪ੍ਰੋਗਰਾਮ, ਮਤਲਬ ਜਿਵੇਂ ਹੈ ਕਿ ਉਹ ਸਵਾਲ ਵਾਲੇ ਆ ਸਾਰੀ ਸ਼ਹਿਰੀ ਉਹ ਆਪਦੇ ਆਪਦੇ ਸੱਜਣਾ ਮਿੱਤਰਾਂ ਅਤੇ ਰਿਸ਼ਤੇਦਾਰਾਂ ਨੂੰ ਕਰਦੇ ਸੀ, ਖੁੱਲ੍ਹੀ ਆਡੀਅੰਸ ਨਹੀਂ ਸੀ ਹੁੰਦੀ। ਇਸੇ ਤਰ੍ਹਾਂ ਗੁਰਮੁਖ ਸਿੰਘ ਐਂਡ ਸੰਨਜ਼ ਵਰਗੇ ਜਿਹੜੇ ਵੱਡੇ ਫੈਕਟਰੀ ਮਾਲਕ ਆ, ਇਹੋ ਜਿਹੇ ਪ੍ਰੋਗਰਾਮ ਵੀ ਉਹਨਾਂ ਦੇ ਕਰਾਉਂਦੇ ਹੁੰਦੇ ਸੀ। ਉਹ ਮੈਨੂੰ ਵੀ ਕਈ ਵਾਰ ਇੱਦਾਂ ਦੇਖਣ ਦਾ ਮੌਕਾ ਮਿਲਿਆ। ਜਾਂ ਨਵਾਂ ਸ਼ਹਿਰ ਸਿਨੇਮੇ ਵਾਲਿਆਂ ਨੇ ਸ਼ੋਅ ਰੋਕ ਕੇ jagmohan kaur ਦਾ ਸ਼ੋਅ ਕਰਵਾਇਆ ਸੀਗਾ। ਇੱਕ ਤਾਂ ਉਹਨਾਂ ਦੀ ਡਰੈਸ ਸੈਂਸ ਸੀ ਜਿਹੜੀ, ਇੱਕ ਜਿਵੇਂ ਉਹ ਸਦੀਕ ਸਾਹਿਬ ਵੀ ਕਹਿੰਦੇ ਹੁੰਦੇ ਆ ਵੀ ਜਦੋਂ ਉਹ ਸੱਜੀ ਬਾਂਹ ਤਾਂਹ ਨੂੰ ਚੱਕ ਕੇ ਤੇ ਐਨ ਹੇਠਾਂ ਨੂੰ ਮਾਰਦੀ ਆ ਤੇ ਲੋਕ ਤਾਂ ਉੱਦਾਂ ਹੀ ਕਹਿੰਦਾ ਹੌਕੇ ਲੈਣ ਲੱਗ ਜਾਂਦੇ ਆ।
ਜੀ।
ਉਹ ਇੱਕ ਇਉਂ ਸੀ ਵੀ ਉਹਨਾਂ ਦਾ ਹੁਸਨ, ਉਹ ਸੋਹਣੇ ਸੁਨੱਖੇ ਵੀ ਸੀ, ਫਿਰ ਚੁਲਬੁਲਾਪਣ ਸੀ, ਤੋਰ ਦੇ ਵਿੱਚ ਤੇਜ਼ੀ ਸੀਗੀ।
ਸੋਹਣੇ ਸੁਨੱਖੇ ਕਾਫੀ ਸੀ।
ਉਹ ਚੀਜ਼ ਵੀ ਬਹੁਤ ਅਟਰੈਕਟ ਕਰਦੀ ਹੈ ਕਿਸੇ ਦੀ ਪਰਸਨੈਲਿਟੀ, ਕਲਾਕਾਰ ਦੀ ਖਾਸ ਤੌਰ 'ਤੇ ਸਟੇਜ ਦੇ ਉੱਤੇ।